ਹਾਂਜੀ, ਸਵਾਗਤ ਹੈ ਜੀ ਸਾਡੇ Singh Sabha ਚੈਨਲ ਦੇ ਉੱਪਰ, YouTube account ਤੇ ਸਾਡੇ Twitter X account ਦੇ ਉੱਪਰ। ਤੇ ਗੁਰੂ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜੋ ਆਪਾਂ ਉਹਨਾਂ ਸਾਥੀਆਂ ਦੇ ਲਈ ਇੱਕ ਮਦਦ, ਇੱਕ ਛੋਟੀ ਜਿਹੀ ਮਦਦ ਲੈ ਕੇ ਚੱਲੇ ਆ, ਜਿਹੜੇ ਸਾਥੀ ਅੱਜ ਆਫਤ ਦੇ ਵਿੱਚ ਆ। ਅਸੀਂ ਚੱਲੇ ਆ ਫਾਜ਼ਿਲਕਾ ਸਾਈਡ ਤੇ ਉਸ ਸੰਬੰਧ ਦੇ ਵਿੱਚ ਸਾਡੀ ਟੀਮ ਜਿਹੜੀ ਪੂਰੀ ਰੈਡੀ ਹੈਗੀ ਆ। ਅਸੀਂ ਪਿਛਲੇ ਦਿਨਾਂ ਤੋਂ ਤੁਸੀਂ ਸਾਰੇ ਜਾਣਦੇ ਆ ਵੀ ਆਪਾਂ Singh Sabha ਵੱਲੋਂ ਆਪਾਂ ਕਰ ਰਹੇ ਸੀ ਕਿ ਮੈਡੀਕਲ ਸੇਵਾਵਾਂ ਜਿਹੜੀਆਂ ਹੈਗੀਆਂ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਜਿਨ੍ਹਾਂ ਤੱਕ ਜਿਹੜੀ ਅਪਰੋਚ ਨਹੀਂ ਹੋਈ ਆ, ਵੀ ਉਹਨਾਂ ਤੱਕ ਜਿਹੜੀ ਮੈਡੀਕਲ ਸੇਵਾਵਾਂ ਦਿੱਤੀਆਂ ਜਾਣ। ਸੋ ਅਸੀਂ ਮੈਡੀਕਲ ਕਿੱਟ ਪੂਰੀ ਬਣਾ ਕੇ ਲੈ ਕੇ ਚੱਲੇ ਆ ਜੀ। ਤੇ ਸਾਡੇ ਨਾਲ ਨੇ ਸਾਡੇ ਮਾਸਟਰ ਜੀ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਠੀਕ ਆ।
ਮਾਸਟਰ ਜੀ, ਜਾਣਕਾਰੀ ਸਾਂਝੀ ਕਰ ਦਿਓ, ਕਿਉਂਕਿ ਸਾਡੇ ਨਾਲ ਇਹ ਟੀਮ ਦੇ ਵਿੱਚ ਆ ਤੇ ਇਹਨਾਂ ਦੀ ਰਿਪੋਰਟ ਲੈਣੀ ਜ਼ਰੂਰੀ ਬਣਦੀ ਹੈ ਜੀ। ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੁਛ ਤਾਂ ਭਾਈ ਸਾਹਿਬ ਨੇ ਆਪਾਂ ਨੂੰ ਦੱਸੀ ਹੈ ਜੀ। ਮਤਲਬ ਦੇਖੋ, ਜਿਵੇਂ ਕਿ ਸਾਰੀ ਮਨੁੱਖਤਾ ਜਾਣਦੀ ਹੈਗੀ ਹੈ ਵੀ ਕਿੱਡੀ ਵੱਡੀ ਜਿਹੜਾ ਹੈ ਉਹ ਕੁਦਰਤੀ ਆਫਤ ਹੜ੍ਹਾਂ ਦੇ ਰੂਪ ਦੇ ਵਿੱਚ ਮਤਲਬ ਪੰਜਾਬ ਦੇ ਬਹੁਤ ਇਲਾਕਿਆਂ 'ਚ ਆਈ ਹੈਗੀ ਹੈ। ਤਾਂ ਜਿਹੜਾ ਸਤਲੁਜ ਦਾ ਏਰੀਆ ਹੈਗਾ, ਜਿਵੇਂ ਆਪਣਾ ਫਾਜ਼ਿਲਕਾ ਏਰੀਆ ਦੇ ਵਿੱਚ ਕਾਮਾਂਵਾਲੀ ਪੱਤਣ ਵਗੈਰਾ ਦਾ ਏਰੀਆ ਹੈਗਾ, ਤਾਂ ਉੱਥੇ ਥੋੜ੍ਹਾ ਜਿਹਾ ਮਤਲਬ ਵੀ ਸਹਾਇਤਾ ਘੱਟ ਪਹੁੰਚੀ ਹੈਗੀ ਹੈਗੀ। ਤਾਂ ਇਸ ਚੀਜ਼ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸੰਸਥਾ ਜਿਹੜੀ Singh Sabha ਲਾਹੌਰ ਹੈਗੀ ਹੈ ਤੇ ਉਹ ਗਦਰ ਲਹਿਰ ਨੂੰ ਸਮਰਪਿਤ ਹੈ ਸੰਸਥਾ ਇਹ, ਤੇ ਉਹਦੇ ਸੇਵਾਦਾਰਾਂ ਵੱਲੋਂ, ਜਿਨ੍ਹਾਂ 'ਚ ਜਗਸੀਰ ਸਿੰਘ ਜੀ ਹੈਗੇ ਨੇ ਆਪਣੇ ਜੈਮਲ ਸਿੰਘ ਵਾਲਾ ਨਗਰ ਤੋਂ, ਤੇ ਨਾਲ ਉਹਨਾਂ ਦੇ ਸਾਥੀ ਨੇ, ਤੇ ਪਿੰਡ ਕਰਾੜਵਾਲਾ ਜਿਹੜਾ ਹੈ ਉਹ ਉਹਦੇ ਸੇਵਾਦਾਰ ਨੇ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਟੀਮ ਹੈ ਜਾ ਰਹੀ ਹੈਗੀ ਹੈ। ਤਾਂ ਇਹਦੇ 'ਚ ਇਹ ਹੈ ਜੀ, ਮਤਲਬ ਵੀ ਜਿਹੜੀਆਂ ਦਵਾਈਆਂ ਨੇਗੀਆਂ, ਜਿਹੜੀਆਂ ਜ਼ਿਆਦਾ ਤੌਰ ਤੇ ਲੋੜ ਨੇ, ਜਿਵੇਂ ਹੁਣ ਉਹ ਹੜ੍ਹਾਂ ਦੇ ਕਰਕੇ ਕੋਈ ਚਮੜੀ ਦੀਆਂ ਸਮੱਸਿਆਵਾਂ ਨੇ, ਕੋਈ ਮਤਲਬ ਮਿਹਦੇ ਨਾਲ ਸੰਬੰਧਿਤ ਸਮੱਸਿਆਵਾਂ ਹੈਗੀਆਂ ਨੇ, ਕਿਸੇ ਨੂੰ ਉਲਟੀਆਂ ਨੇ ਜਾਂ ਹੋਰ ਨੇਗੀਆਂ, ਜਾਂ ਉੱਥੇ ਜਿਹੜਾ ਹੈ ਕੋਈ ਮਤਲਬ ਵੀ ਮੱਛਰ ਵਗੈਰਾ ਕੱਟਦਾ ਹੈ ਜਾਂ ਹੋਰ, ਇਹਦੇ ਨਾਲ ਕਾਫੀ ਸਾਰੀਆਂ ਸਮੱਸਿਆਵਾਂ ਜਿਹੜੀਆਂ ਹੜ੍ਹ ਤੋਂ ਬਾਅਦ ਆਉਂਦੀਆਂ ਨੇਗੀਆਂ, ਉਹਦੇ ਨਾਲ ਸੰਬੰਧਿਤ ਸਾਰੀਆਂ ਦਵਾਈਆਂ ਦੀਆਂ ਬਕਾਇਦਾ ਕਿੱਟਾਂ ਤਿਆਰ ਕੀਤੀਆਂ ਗਈਆਂ ਹੈਗੀਆਂ ਨੇਗੀਆਂ ਸੰਸਥਾ ਵੱਲੋਂ, ਤੇ ਉਹਨਾਂ ਦੇ ਵੰਡਣ ਦਾ ਜਿਹੜਾ ਹੈਗਾ ਉਪਰਾਲਾ ਉਹ ਕੀਤਾ ਗਿਆ ਹੈਗਾ ਗਾ। ਤੇ ਸੋ ਇਹ ਬਹੁਤ ਪਰਉਪਕਾਰੀ ਉਪਰਾਲਾ ਹੈਗਾ ਇਹ। ਤੇ ਨਾਲ ਦੁਆ ਵੀ ਕਰਦੇ ਹੈਗੇ ਆ ਵੀ ਸਾਰੀ ਮਨੁੱਖਤਾ ਜਿਹੜੀ ਹੈਗੀ ਆ ਮਤਲਬ ਉਹ ਇਸ ਸੇਵਾ ਦੇ ਕਾਰਜ ਦੇ ਵਿੱਚ ਜੁਟੇ। ਤੇ ਸੋ ਧੰਨਵਾਦ ਆ ਜੀ, ਮਤਲਬ ਜਿਹੜਾ ਹੈਗਾ ਇਹ ਸੰਸਥਾ ਦਾ।
ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਵੀ ਘਟਨਾਕ੍ਰਮ ਹੋਇਆ, ਉਹ ਆਪਾਂ ਨੂੰ ਸਾਰਾ ਪਤਾ ਵੀ ਕਿਵੇਂ ਕਿਵੇਂ ਪ੍ਰਸ਼ਾਸਨ ਦੀ ਨਲਾਇਕੀ ਰਹੀ ਆ, ਸਰਕਾਰ ਦੀ ਨਲਾਇਕੀ ਰਹੀ ਆ। ਭਾਵੇਂ ਕਿ ਬਹੁਤ ਸਾਰੇ ਸੱਜਣ ਜਿਹੜੇ ਇਹਦੇ ਤੋਂ ਪੈਸਾ ਵੀ ਕਮਾ ਰਹੇ ਹੋਣਗੇ, ਬਹੁਤ ਕੁਝ ਕਰ ਰਹੇ ਹੋਣਗੇ। ਸੋ ਸਾਡਾ ਸਿਰਫ ਇੰਨਾ ਮਕਸਦ ਆ ਕਿ ਜਿਹੜੀਆਂ ਹੁਣ ਅਸੀਂ ਮੈਡੀਕਲ ਕਿੱਟਾਂ ਜਿਹੜੀਆਂ ਲੈ ਕੇ ਜਾ ਰਹੇ ਆ, ਇੱਕ ਬਕਾਇਦਾ ਪ੍ਰੋਪਰ ਕਿੱਟ ਤਿਆਰ ਕੀਤੀ ਹੋਈ ਆ, ਉਹਦੇ ਵਿੱਚ ਇੱਕ ਪ੍ਰੋਪਰ ਸਾਰੀ ਡਿਟੇਲ ਜਾਰੀ ਕੀਤੀ ਹੋਈ ਆ।
ਉਹ ਸਾਰੀ ਜਿਹੜਾ ਵੰਡਣ ਦਾ ਉਪਰਾਲਾ ਵੀ ਜਿਹੜੇ ਲੋੜਵੰਦ ਪਰਿਵਾਰ ਹੈਗੇ ਆ ਉਹਨਾਂ ਤੱਕ ਅਪਰੋਚ ਕੀਤੀ ਜਾ ਸਕੇ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਜਿਹੜਾ ਸਮਾਜ ਦਾ ਇੱਕ ਕੱਟੜਪੰਥੀ ਲਾਣਾ ਉਹ ਜਿਹੜਾ ਉਹਨੂੰ ਦਰਕਾਰ ਦਿੰਦਾ ਆ। ਅਸੀਂ ਹਮੇਸ਼ਾ ਚਾਹੁੰਦੇ ਆ ਕਿ ਇਕੁਐਲਿਟੀ ਦੀ ਬਾਤ ਪਾਈ ਜਾਵੇ, ਬਰਾਬਰਤਾ ਦੀ ਬਾਤ ਪਾਈ ਜਾਵੇ। ਸੋ ਅਸੀਂ ਅੱਜ ਚੱਲੇ ਆ Singh Sabha ਲਾਹੌਰ ਤੇ ਗਦਰ ਮੂਵਮੈਂਟ, ਉਹਨਾਂ ਯੋਧਿਆਂ ਨੂੰ ਸਮਰਪਿਤ ਅਸੀਂ Singh Sabha ਵੱਲੋਂ ਇਹ ਕਾਰਜ ਕਰ ਰਹੇ ਆ। ਸੋ ਆਸ ਕਰਦੇ ਆ ਕਿ ਤੁਸੀਂ ਇਸ ਸਹਿਯੋਗ, ਜਿੰਨਾ ਵੀ ਸਹਿਯੋਗ ਦਿੱਤਾ ਆ, ਤੁਹਾਡੇ ਅਸੀਂ ਵੱਧ ਤੋਂ ਵੱਧ ਹੀ ਧੰਨਵਾਦੀ ਹੁੰਦੇ ਆ, ਜਿਨ੍ਹਾਂ ਨੇ ਤੁਸੀਂ ਸਾਡੇ ਇਸ ਸਹਿਯੋਗ ਦੇ ਜਿਹੜਾ ਇਸ ਮੈਡੀਕਲ ਕਿੱਟਾਂ ਦੇ ਉਪਰਾਲੇ ਦੇ ਲਈ ਵੀ ਸਾਰਿਆਂ ਨੇ ਸਹਿਯੋਗ ਕੀਤਾ ਆ। ਬਹੁਤ ਧੰਨਵਾਦ ਜੀ। ਅਗਲੀਆਂ ਸੇਵਾਵਾਂ ਵੀ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।